ਕੇਂਦਰ ਨੂੰ ਜਿਹੜੇ ਬਹੁਤ ਸਾਰੇ ਸਾਡੇ ਖੇਤੀ ਦੇ ਇਕਨੋਮਿਕਸ ਦੇ ਮਾਹਰ ਨੇ ਉਹਨਾਂ ਦੇ ਡੇਟੇ ਦੱਸੇ ਹੋ ਗਏ ਆ ਵੀ ਜਿਹੜੀ ਕੰਟੈਕਟ ਫਾਰਮਿੰਗ ਉਹ ਵਾਸਤੇ ਸਾਡੇ ਕੋਲ ਪ੍ਰਪੋਜ਼ਲ ਆਈ ਸੀ ਵੀ ਜਿਹੜਾ ਕਿਸਾਨ ਆ ਛੱਡੂ ਜਿਹੜੀਆਂ 5 ਫਸਲਾਂ ਕੇਂਦਰ ਨੇ ਦੱਸੀਆਂ ਉਹਦੇ ਨਾਲ ਕੇਂਦਰ ਕੰਟੈਕਟ ਕਰੂਗਾ ਤੇ 5 ਸਾਲਾਂ ਵਾਸਤੇ ਉਹਨੂੰ ਖਰੀਦੂਗਾ ਇਹਦੇ ਵਿੱਚ ਦੋਸ਼ ਇਹ ਆ ਵੀ ਜਿਹੜੇ ਪਹਿਲੋਂ ਤੋਂ ਇਹ ਪੰਜ ਫਸਲਾਂ ਬੀਜ ਰਹੇ ਨੇ ਉਹ ਆਪਣੇ ਆਪ ਉਹਦੇ ਵਿੱਚੋਂ ਬਾਹਰ ਹੋ ਜਾਣਗੇ ਇੱਕ ਤਾਂ ਇਹ ਦੋਸ਼ ਆ ਜਿਹੜੀ ਸਾਲਾਂ ਦੀ ਵਿੱਚ ਗਿਣਤੀ ਆ ਉਹ ਵੀ ਠੀਕ ਨਹੀਂ ਹੈਗੀ ਉਹ ਠੀਕ ਹੀ ਹੈਗੀ ਸਾਡੀ ਮੰਗ ਹੈਗੀ ਆ ਵੀ ਦੋ ਤਿੰਨ ਕਿਸਮ ਦੇ ਮਾਡਲ ਨੇ ਇੱਕ ਪੰਜਾਬ ਦਾ ਮਾਡਲ ਆ ਜਿਹੜਾ ਖੇਤੀ ਵਾਸਤੇ ਸਭ ਤੋਂ ਵਧੀਆ ਮਾਡਲ ਆ ਵੀ ਇੱਥੇ ਮੰਡੀ ਬੋਰਡ ਆ ਮਾਰਕੀਟ ਕਮੇਟੀਆਂ ਨੇ ਠੀਕ ਆ ਔਰ ਮੰਡੀ ਤੱਕ ਮੁੱਢਲਾ ਟਾਂਚਾ ਔਰ ਗਵਰਨਮੈਂਟ ਦੀ ਐਫਸੀਆਈ ਸੈਂਟਰ ਦੀ ਤੇ ਪੰਜਾਬ ਦੀਆਂ ਏਜੰਸੀਆਂ ਵੇਅਰ ਹਾਊਸ ਪੰਸਫ ਵਗੈਰਾ ਵਗੈਰਾ ਉਹ ਰਲ ਕੇ ਜਿਹੜਾ ਉਹ ਪ੍ਰੋਸੈਸ ਕਰਦੀਆਂ ਨੇ ਫਸਲ ਦੀ ਖਰੀਦਿਆ ਪ੍ਰਸ਼ਾਸਨਿਕ ਪਕਿਊਰਮੈਂਟ ਕਰਦੀਆਂ ਨੇ ਠੀਕ ਹੈ ਜੀ ਉਹ ਇੱਕ ਤਾਂ ਉਹ ਆ ਵੀ ਉਸ ਤਾਂਚੇ ਨਾਲ ਸਾਰੀਆਂ ਫਸਲਾਂ ਦੀ ਖਰੀਦ ਯਕੀਨੀ ਬਣਾਈ ਜਾਵੇ ਦੂਜਾ ਹੈਗਾ ਜਿਹੜੀ ਸਭ ਤੋਂ ਵੱਡੀ ਸਾਡੀ ਮੰਗ ਸਟੈਂਡ ਕਰਦੀ ਆ ਜਿਹਦੇ ਤੇ ਪੂਰੇ ਦੁਨੀਆ ਤੇ ਦੇਸ਼ ਦੇ ਕਿਸਾਨਾਂ ਦਾ ਭਰੋਸਾ ਵਾ ਕਿਉਂਕਿ ਸਰਕਾਰ ਦੀ ਆ ਉਹਦੇ ਵਾਸਤੇ ਕਾਨੂੰਨ ਲੈ ਕੇ ਆਉਂਦੀ ਆ ਠੀਕ ਆ ਕਾਰਪੋਰੇਟ ਜਦੋਂ ਵੀ ਸਾਡੇ ਤੇ ਲੁੱਟ ਦਾ ਘਵਾੜਾ ਚਲਾਉਂਦੇ ਨੇ ਤੇ ਉਹ ਦੇਸ਼ ਦੀ ਪਾਰਲੀਮੈਂਟ ਵਿੱਚ ਆਪ ਦੇ ਹਿਸਾਬ ਨਾਲ ਕਾਨੂੰਨ ਲੈ ਕੇ ਆਉਂਦੇ ਨੇ ਤੇ ਉਹਨਾਂ ਕਾਨੂੰਨਾਂ ਦੇ ਆਧਾਰ ਤੇ ਹੀ ਸਾਡੀ ਸਰਕਾਰ ਸਾਡੀ ਲੁੱਟ ਯਕੀਨੀ ਬਣਾਉਂਦੀ ਹੈਗੀ ਆ ਇੱਕ ਪਹਿਲਾ ਦੁਨੀਆ ਦਾ ਕਾਨੂੰਨ ਆ ਜਿਹੜਾ ਇਹ ਸਾਰੀ ਲੁੱਟ ਨੂੰ ਪਿਛਲੇ 75 ਸਾਲਾਂ ਵਿੱਚ ਜਿਹੜਾ ਖੇਤੀ ਸੈਕਟਰ ਨਾਲ ਧੱਕਾ ਹੋਇਆ ਜਿਹੜਾ ਕਿਸਾਨਾਂ ਦੀ ਲੁੱਟ ਕੀਤੀ ਗਈ ਆ ਔਰ ਜੋ ਲੁੱਟ ਨੂੰ ਰੋਕੂਗਾ ਉਹਨੂੰ ਕਹਿੰਦੇ ਆ ਐਮ ਐਸ ਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਜਿਹੜਾ ਕਾਰਪੋਰੇਟ ਲੋਬੀ ਆ ਉਹ ਕਦੀ ਵੀ ਇਸ ਕਾਨੂੰਨ ਨੂੰ ਆਉਣ ਨਹੀਂ ਦੇਊਗੀ ਇਹ ਕਾਨੂੰਨ ਦੇ ਆਇਆ ਸਦਾ ਵਾਸਤੇ ਸਾਡੀ ਖੇਤੀ ਮੰਡੀ ਤੋੜਨ ਦਾ ਖਤਮ ਕਰਨ ਦੀ ਉਹਦੇ ਤੇ ਲਟਕ ਰਹੀ ਤਲਵਾਰ ਖਤਮ ਹੋ ਜਾਏਗੀ ਇੱਕ ਤਾਂ ਆਹਾ ਹੈਗਾ ਇਸ ਕਰਕੇ ਸਾਡੀ ਮੰਗ ਆ ਵੀ ਐਮਐਸਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਲਿਆਂਦਾ ਜਾ ਸਕੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਜੇ ਇੱਛਾ ਸ਼ਕਤੀ ਹੋਊਗੀ ਤਾਂ ਇੱਕ ਦਿਨ ਦਾ ਸੰਸਦ ਦਾ اجلاس ਵੀ ਸੱਦਿਆ ਜਾ ਸਕਦਾ ਕੋਈ ਵੀ ਵਿਰੋਧੀ ਧਿਰ ਉਹਦੇ ਲਈ ਬਰੋਧ ਨਹੀਂ ਕਰੂਗੀ ਮੈਂ ਇਥੋਂ ਤੁਹਾਡੇ ਮਾਦਮਨਾ ਮੰਗ ਕਰਦਾ ਜਿੰਨੀਆਂ ਪਾਰਟੀਆਂ ਨੇ ਉਹ ਆਪਣੀ ਪੋਜੀਸ਼ਨ ਨੂੰ ਸਪਸ਼ਟ ਕਰਨ ਭੀ ਜੇ ਕੇਂਦਰ ਕਿਸਾਨਾਂ ਦੀ ਐਮਐਸਪੀ ਖਰੀਦ ਦੀ ਗਰੰਟੀ ਵਾਸਤੇ ਕਾਨੂੰਨ ਲੈ ਕੇ ਆਉਂਦਾ ਵਾ ਤੇ ਉਹ ਇਹ ਗੱਲ ਦਾ ਅਨਾਉਂਸਮੈਂਟ ਕਰਨ ਵੀ ਉਹ ਪਾਰਲੀਮੈਂਟ ਦੇ ਵਿੱਚ ਇਸ ਬਿਲ ਦੇ ਸਮਰਥਨ ਵਿੱਚ ਵੋਟ ਕਰਨਗੇ ਚਾਹੇ ਪੰਜਾਬ ਦੀ ਸ਼ੋਮਣੀ ਅਕਾਲੀ ਦਲ ਆ ਉਸ ਸਥਿਤੀ ਨੂੰ ਸਪਸ਼ਟ ਕਰਨ ਕਾਂਗਰਸ ਸਪਸ਼ਟ ਕਰੇ ਜਾਂ ਦੇਸ਼ ਵਿੱਚ ਵੱਖ-ਵੱਖ ਪਾਰਟੀਆਂ ਨੇ ਜਿਵੇਂ ਮੰਮਤਾ ਬੇਨਰਜੀ ਹੋਣਾ ਦੀ ਤਰਮੁਲ ਕਾਂਗਰਸ ਹੈਗੀ ਆ ਹੋਰ ਬਥੇਰੀਆਂ ਪਾਰਟੀਆਂ ਨੇ ਸਾਰੀਆਂ ਆਪਣੀ ਸਥਿਤੀ ਨੂੰ ਸਪਸ਼ਟ ਕਰਨ ਦਿਖ ਜੂਗਾ ਦੇਸ਼ ਨੂੰ ਕਿ ਕਿਹੜੀ ਪਾਰਟੀ ਦੇ ਐਮਪੀ ਪਾਰਲੀਮੈਂਟ ਦੇ ਵਿੱਚ ਸਾਡੇ ਕਾਨੂੰਨ ਨੂੰ ਸਪੋਰਟ ਕਰਨਾ ਚਾਹੁੰਦੇ ਆ ਕਿ ਨਹੀਂ ਕਰਨਾ ਚਾਹੁੰਦੇ ਤੇ ਸਭ ਤੋਂ ਸੌਖਾ ਸਖਾਲਾ ਇਸ ਮੋਰਚੇ ਨੂੰ ਸਿਰੇ ਲਾਉਂਦਾ ਇੱਕ ਹੀ ਰਸਤਾ ਹੈਗਾ ਕਿ ਐਮਐਸਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਇਆ ਜਾਵੇ ਹੁਣ ਕੇਂਦਰ ਦਾ ਚਿਹਰਾ ਨੰਗਾ ਹੋ ਗਿਆ ਇਸ ਕਰਕੇ ਨੰਗਾ ਹੋ ਗਿਆ ਪਹਿਲੋ ਕਹਿੰਦੇ ਸੀ ਵੀ ਇਸ ਕੰਮ ਲਈ ਬਜਟ ਬਹੁਤ ਜ਼ਿਆਦਾ ਲੱਗ ਜੂਗਾ ਹੁਣ ਜਿਹੜੀ ਸਾਨੂੰ ਪੰਜਾਂ ਫਸਲਾਂ ਦੀ ਪ੍ਰਪੋਜ਼ਲ ਆਈ ਆ ਉਹਨਾਂ ਦਾ ਆਪਣਾ ਮੰਨਣਾ ਸੀ ਵੀ ਇਹਦੇ ਤੇ 1.5 ਲੱਖ ਕਰੋੜ ਰੁਪਏ ਤੋਂ ਵੱਧ ਦੀ ਰਕਮ ਲੱਗੂਗੀ ਇਹ ਕਹਿੰਦੇ ਸੀ ਔਰ ਮਾਹਰ ਦੱਸਦੇ ਨੇ ਠੀਕ ਆ ਜੀ ਪੀ ਜੀ ਐਮ ਐਸ ਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਲਿਆਂਦਾ ਜਾਵੇ ਦਾ ਜਿੰਨੇ ਪੈਸੇ ਉਹ ਇਹਦੇ ਤੇ ਲਾ ਰਹੇ ਨੇ 23 ਫਸਲਾਂ ਤੇ ਇਹਦੇ ਤੋਂ ਵੱਧ ਖਰਚ ਨਹੀਂ ਆਉਂਦਾ ਹੈਗਾ ਦੂਜਾ ਇਹ ਜਿਹੜੇ ਤੇਲ ਬੀਜ ਬਾਹਰੋਂ ਮਗਾਉਂਦੇ ਨੇ ਉਹਦੇ ਵਿੱਚ ਇਹਨਾਂ ਦੀ ਰਿਪੋਰਟ ਆ ਵੀ 175000 ਕਰੋੜ ਰੁਪਏ ਦਾ ਇਹ ਖਰਚਾ ਕਰਕੇ ਬਾਹਰੋਂ ਚੀਜ਼ਾਂ ਇੰਪੋਰਟ ਕਰਦ ਨੇ ਜੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਲੈ ਆਉਣ ਤਾਂ ਇਹਦੇ ਨੂੰ ਘੱਟ ਖਰਚਾ ਲੱਗ ਰਿਹਾ ਉਹ ਪੈਸਾ ਸਾਡੇ ਕਿਸਾਨਾਂ ਨੂੰ ਦਿੱਤਾ ਜਾ ਸਕਦਾ ਤੇ ਸਾਡੇ ਕਿਸਾਨ ਤੇਲ ਬੀਜ ਦੀ ਪੈਦਾਵਾਰ ਆਪਣੀ ਧਰਤੀ ਤੇ ਖੁਦ ਕਰ ਸਕਦੇ ਆ ਔਰ ਇਹਦੇ ਨਾਲ ਡਿਵਰਸਿਫਿਕੇਸ਼ਨ ਵੀ ਹੋ ਜਾਊਗਾ ਜਦੋਂ ਦੂਜੀਆਂ ਫਸਲਾਂ ਦੇ ਲਾਹੇਮੰਦ ਰੇਟ ਐਮਐਸਪੀ ਤੇ ਤੈਅ ਕੀਤੇ ਰੇਟ ਮਿਲਣਗੇ ਤਾਂ ਕਣਕ ਝੋਨੇ ਤੋਂ ਇਲਾਵਾ ਵੀ ਫਿਰ ਦੂਜੀਆਂ ਫਸਲਾਂ ਸਾਡਾ ਕਿਸਾਨ ਬੀਜੂਗਾ ਇੱਕ ਤੇ ਆ ਬਾਕੀ ਰਹਿ ਗਈ ਸੀ250% ਫਾਰਮੂਲੇ ਤੇ ਉਹਦੇ ਤੇ ਅੱਗੇ ਵਧਿਆ ਜਾ ਸਕਦਾ ਅੱਗੇ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫੀ ਕਰਜ਼ਾ ਮਾਫੀ ਜੇ ਜਦੋਂ ਦੀ ਵਾਰਤਾ ਸਾਡੇ ਨਾਲ ਚੱਲ ਰਹੀ ਆ ਕੇਂਦਰ ਸਰਕਾਰ ਦੀ ਉਹ ਆਰਡਰ ਕਰਦਣ 10 ਮਿੰਟਾਂ 'ਚ ਬੈਂਕਾਂ ਨੇ ਦੱਸ ਦੇਣਾ ਵੀ ਸਾਡਾ ਇੰਨਾ ਜ਼ਿਆਦਾ ਕਰਜ਼ਾ ਹੈਗਾ ਵਾ ਲਗਭਗ ਸਰਕਾਰ ਦੀਆਂ ਰਿਪੋਰਟਾਂ ਆ ਗਈਆਂ ਵੀ 18 18.5 ਲੱਖ ਕਰੋੜ ਰੁਪਈਆ ਸਾਡਾ ਕਰਜ਼ਾ ਹੈਗਾ ਵਾ ਤੋਂ ਫਿਰ ਉਹ ਉਹ ਜੱਕ ਮੁਕਤ ਵਿਲ ਪਾਵਰ ਹੈਗੀ ਆ ਸਰਕਾਰ ਦੇਸ਼ ਦੇ ਪ੍ਰਧਾਨ ਮੰਤਰੀ ਨਾਊਂਸਮੈਂਟ ਕਰ ਦੇਣ ਵੀ ਅਸੀਂ ਸਾਰੇ ਕਿਸਾਨਾਂ ਦਾ ਕਰਜ਼ਾ ਮਾਫ਼ ਕਰਾਂਗੇ ਮਾਫ਼ ਕਰਨ ਦਾ ਮੈਕੈਨਿਜ਼ਮ ਕੀ ਹੋਊਗਾ ਬਾਅਦ ਚ ਤੈ ਹੋ ਜਾਊਗਾ ਕਿਉਂਕਿ ਜਿਹੜੀ ਗੱਲ ਦੇਸ਼ ਦੇ ਪ੍ਰਧਾਨ ਮੰਤਰੀ ਜੀ ਕਰਨਗੇ ਉਹਨੂੰ ਪੂਰਾ ਦੇਸ਼ ਮੰਨੂਗਾ ਤਾਂ ਉਹਨਾਂ ਲਈ ਸਤਾ ਤੋਂ ਨਿਕਲ ਲਈ ਬਹੁਤ ਸਾਰੇ ਰਾਹ ਹੈਗੇ ਨੇ ਹੁਣ ਕੇਂਦਰ ਸਰਕਾਰ ਦੀ ਵਿਲ ਪਾਵਰ ਹੈਗੀ ਆ ਚਾਹੇ ਨਹੀਂ ਹੈਗੀ ਆ ਇਹ ਉਹਨਾਂ ਨੇ ਸੋਚਣਾ ਹੈਗਾ ਅਸੀਂ ਕਹਿੰਨੇ ਆ ਵੀ ਕਿਹਾ ਜਾਂਦਾ ਵੀ ਸਾਡਾ ਪ੍ਰਧਾਨ ਮੰਤਰੀ ਆਸਵਲੇ ਜਦੋਂ ਦੀ ਸਾਡੀ ਦੇਸ਼ ਨੇ ਆਜ਼ਾਦੀ ਹਾਸਲ ਕੀਤੀ ਆ ਇਹ ਪਾਜਪਾ ਦਾਵਾ ਕਰਦੀ ਆ ਵੀ ਸਭ ਤੋਂ ਸਟਰੋਂਗ ਪ੍ਰਧਾਨ ਮੰਤਰੀ ਆ ਅਸੀਂ ਚਲ ਇਹਨੂੰ ਹੀ ਮੰਨ ਲੈਨੇ ਆ ਤਾਂ ਤਾਕਤਵਰ ਪ੍ਰਧਾਨ ਮੰਤਰੀ ਜੀ ਜੇ ਦੇਸ਼ ਦੇ 60 ਕਰੋੜ ਕਿਸਾਨਾਂ ਲਈ ਖੇਤ ਮਜ਼ਦੂਰ ਲਾ ਲਈਏ 80 ਕਰੋੜ ਲੋਕਾਂ ਲਈ ਜਿਹੇ ਨਾਊਂਸਮੈਂਟ ਕਰਨਗੇ ਕਰਜ਼ੇ ਮਾਫੀ ਦੀ ਤੇ ਪਾਜਪਾ ਦੇ ਪ੍ਰਚਾਰ ਤੇ ਮੋਹਰ ਲੱਗ ਜੂ ਵੀ ਵਾਕਿਆ ਹੀ ਤਾਕਤਵਰ ਪ੍ਰਧਾਨ ਮੰਤਰੀ ਹੈਗੇ ਨੇ ਤਾਂ ਸਥਿਤੀ ਸਪਸ਼ਟ ਹੋ ਜੂਗੀ ਤੋਂ ਇਸ ਕਰਕੇ ਅਸਵਲੇ ਲੋੜ ਹੈਗੀ ਆ ਵੀ ਜਿਹੜਾ ਸਾਡੇ ਸਾਹਮਣੇ ਡੱਡ ਲੋ ਖੜਿਆ ਵਾ ਉਹਨੂੰ ਆਪਾਂ ਸਿਰੇ ਲਾਈਏ ਬਾਕੀ ਮੰਗਾ ਸਰਕਾਰ ਵਾਸਤੇ ਜਿਹੜੀ ਅਸੀਂ ਗੱਲ ਕਰ ਰਹੇ ਆ ਲਖੀਮਪੁਰ ਖਰੀ ਦਾ ਇਨਸਾਫ ਦੇਣਾ ਵੱਡਾ ਮੰਗ ਹੈ ਕੇਸ ਵਾਪਸ ਲੈਣੇ ਵੱਡੀ ਮੰਗ ਹੈ ਨਹੀਂ ਬਾਕੀ ਮੰਗਾ ਤੇ ਗੱਲ ਕਰਕੇ ਨਿਵੇੜਾ ਹੋ ਸਕਦਾ ਵਾ ਤਿੰਨ ਬਹੁਤ ਵੱਡੀਆਂ ਮੰਗਾਂ ਨੇ ਵਿੱਚ ਅੰਮਸਪੀ ਲੀਗਲ ਗਰੰਟੀ ਕਾਨੂੰਨ ਸੀਟੂ ਪਲੱਸ 50% ਤੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਭਾਵੇਂ ਬਾਕੀ ਮੰਗਾ ਅਸੀਂ ਕੱਟ ਮੁਕਤਮ ਨਹੀਂ ਰੱਖਦੇ ਹਜੇ ਕੇਂਦਰ ਦੇ ਵਜ਼ੀਰ ਕਹਿੰਦੇ ਸੀ ਵੀ ਜਿਹੜਾ ਤੁਸੀਂ ਕਹਿ ਰਹੇ ਜੇ ਵੀ ਡਬਲਿਊਟੀਓ ਤੋਂ ਭਾਰਤ ਅਸੀਂ ਡਬਲਿਊਟੀਓ ਤੋਂ ਸਮੁੱਚੇ ਸਮਝੌਤੇ ਬਾਰੇ ਨਹੀਂ ਕਹਿ ਰਹੇ ਅਸੀਂ ਕਹਿੰਨੇ ਖੇਤੀ ਸੈਕਟਰ ਵਾਲੇ ਮਸਲੇ ਤੇ ਭਾਰਤ ਡਬਲਿਊਟੀਓ ਦੀਆਂ ਨੀਤੀਆਂ ਤੋਂ ਬਾਹਰ ਖੇਤੀ ਸੈਕਟਰ ਨੂੰ ਕਰ ਲਵੇ ਉਹਦੇ ਤੇ ਉਹ ਕਹਿੰਦੇ ਸੀ ਚਰਚਾ ਕਰਕੇ ਦੱਸਾਂਗੇ ਦੱਸ ਦੇਣ ਉਹ ਕਹਿੰਦੇ ਸੀ ਨਰੇਗਾ ਤੇ ਤੁਸੀਂ ਕਰਤਾ ਕਰਨਾ ਚਾਹੁੰਦੇ ਸੀ ਸਲਾਹ ਕਰਕੇ ਤੁਹਾਨੂੰ ਦੱਸਾਂਗੇ ਉਹ ਕਹਿੰਦੇ ਸੀ ਕਰਜ਼ੇ ਤੇ ਦੱਸਾਂਗੇ ਅਸੀਂ ਤਾਂ ਦੱਸਤਾ ਨਾ ਸਾਨੂੰ ਪ੍ਰਪੋਜ਼ਲ ਮਨਜ਼ੂਰ ਆ ਕੇ ਨਹੀਂ ਮਨਜ਼ੂਰ ਹੁਣ ਕੇਂਦਰ ਬਿਆਨ ਦਾ ਅੱਗੇ ਵੀ ਉਹਨਾਂ ਉਹਨਾਂ ਨੂੰ ਕਿਹੜੀ ਗੱਲ ਮਨਜ਼ੂਰ ਆ ਤੇ ਕਿਹੜੀ ਗੱਲ ਤੇ ਸਥਿਤੀ ਸਪਸ਼ਟ ਹੋਣੀ ਚਾਹੀਦੀ ਅਗਲੀ ਗੱਲ ਇਸ ਵੇਲੇ ਵੀ ਸਾਡਾ ਸ਼ਹੀਦ ਪਰਿਵਾਰ ਦਾ ਜਿਹੜਾ ਉੱਥੇ ਪਵਿੱਤਰ ਦੇ ਆ ਉਹ ਹਸਪਤਾਲ ਚ ਪਈ ਹੋਈ ਆ ਜੇ ਪੰਜਾਬ ਸਰਕਾਰ ਇਸ ਤਰੀਕੇ ਨਾਲ ਇਨੂੰ ਡਿਲੇ ਕਰੂਗੀ ਸਾਡੇ ਸ਼ਹੀਦਾਂ ਦੀਆਂ ਲਾਸ਼ਾਂ ਹਸਪਤਾਲਾਂ ਵਿੱਚ ਰੁੱਲਣਗੀਆਂ ਤਾਂ ਇਹ ਠੀਕ ਗੱਲ ਨਹੀਂ ਹੈਗੀ ਅਸੀਂ ਕਹਿੰਦੇ ਪੰਜਾਬ ਸਰਕਾਰ ਤੁਰੰਤ ਪਾਲਿਸੀ ਡਿਕਲੇਅਰ ਕਰੇ ਕਿ ਉਹ ਇੰਨੀ ਰਕਮ ਦੇਊਗੀ ਜੇ ਕੋਈ ਕਿਸਾਨ ਸ਼ਹੀਦ ਹੁੰਦਾ ਉਹਨੂੰ ਨੌਕਰੀ ਤਾਂ ਫਿਰ ਸਾਨੂੰ ਬਾਰ-ਬਾਰ ਉਹਨਾਂ ਦੀ ਅਫਸਰ ਸੈਨਾ ਮੱਥਾ ਪੇਚੀ ਕਰਨ ਦੀ ਲੋੜ ਨਹੀਂ ਹੈਗੀ ਆਟੋਮੈਟਿਕ ਕੰਮ ਚੱਲੂਗਾ ਤੇ ਕੱਲ ਵੀ ਕਿਹਾ ਸੀ ਵੀ ਜੇ ਪਟਿਆਲੇ ਜ਼ਿਲ੍ਹੇ 'ਚ ਇੰਟਰਨੈਟ ਬੰਦ ਦਾ ਜਾ ਸੱਤਾ ਪੰਜਾਬ ਦੇ ਜ਼ਿਲ੍ਹਿਆਂ 'ਚ ਇੰਟਰਨੈਟ ਬੰਦਿਆ ਤੇ ਪੰਜਾਬ ਸਰਕਾਰ ਸਥਿਤੀ ਨੂੰ ਸਪਸ਼ਟ ਕਰੇ ਠੀਕ ਹੈ ਜੀ ਅਰ ਪਟਿਆਲਾ ਡੀਸੀ ਦੀਆਂ ਹਦਾਇਤਾਂ ਨੇ ਪਈ ਚਾਹੇ ਕੋਈ ਵੀ ਬੰਦਾ ਹੋਵੇ ਬ੍ਰਾਡਬੈਂਡ ਜਿਹੜਾ ਕਮਰਸ਼ੀਅਲ ਇਸਤੇਮਾਲ ਕਰਨ ਵਾਲਾ ਇੰਟਰਨੈਟ ਹੈ ਕਦੀ ਬੰਦ ਨਹੀਂ ਹੁੰਦਾ ਉਹਦੇ ਤੇ ਪਾਬੰਦੀ ਆ ਉਹ ਪਾਬੰਦੀ ਪੰਜਾਬ ਸਰਕਾਰ ਦੀ ਆ ਕੇਂਦਰ ਦੀ ਆ ਨਿਜਮ ਖੁੱਲ ਕੇ ਦੱਸੇ ਜਾਣ ਵੀ ਜੇ ਪੰਜਾਬ ਸਰਕਾਰ ਨਹੀਂ ਵੀ ਚਾਹੁੰਦੀ ਤੇ ਕਿਹ ਕੇਂਦਰ ਸਾਡਾ ਨੈਟ ਬੰਦ ਕਰ ਸਕਦਾ ਸਥਿਤੀ ਨੂੰ ਸਪਸ਼ਟ ਪੰਜਾਬ ਦੇ ਮੁੱਖ ਮੰਤਰੀ ਜੀ ਨੂੰ ਕਰਨਾ ਚਾਹੀਦਾ ਅਸੀਂ ਕੱਲ ਵੀ ਕਿਹਾ ਸੀ ਵੀ ਜੇ ਪੁਲ ਸਾਡੀ ਵਿੱਚ ਟੈਰੀਟਰੀ 'ਚ ਨਹੀਂ ਹੈਗਾ ਕੋਈ ਗੱਲ ਨਹੀਂ ਫਿਰ ਰੌਲਾ ਕੋਈ ਨਹੀਂ ਜੇ ਹੈਗਾ ਤੇ ਪੰਜਾਬ ਸਰਕਾਰ ਸਥਿਤੀ ਨੂੰ ਸਪਸ਼ਟ ਕਰੇ